ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੱਲ੍ਹ ਨਵਜੋਤ ਸਿੰਘ ਸਿੱਧੂ ਨੇ ਕਾਫੀ ਲੰਮੇ ਸਮੇਂ ਬਾਅਦ ਚੁੱਪੀ ਤੋੜੀ, ਸ਼ੇਰੋ ਸ਼ਾਇਰੀ ਕਰਦੇ ਨਜ਼ਰ ਆਏ। ਕਿਸ ਵੱਲ ਇਸ਼ਾਰਾ ਕਰ ਰਹੇ ਨੇ? ਸਿਆਸਤ ਵੱਲ ਇਸ਼ਾਰਾ ਕਰ ਰਹੇ ਨੇ ਜਾਂ ਆਪਣੇ ਕੈਰੀਅਰ ਵੱਲ ਇਸ਼ਾਰਾ ਕਰ ਰਹੇ ਨੇ? ਉਸ ਨੂੰ ਲੈ ਕੇ ਕੱਲ੍ਹ ਦੀ ਸੋਸ਼ਲ ਮੀਡੀਆ ਤੇ, ਨਿੱਜੀ ਚੈਨਲਾਂ ਤੇ ਅਤੇ ਪੰਜਾਬ ਦੀ ਸਿਆਸਤ ਦੇ ਵਿੱਚ ਹਲਚਲ ਮਚ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਹੁਣ ਬੜੀ ਜਲਦੀ ਜਿਹੜੀ ਹੈ ਉਹ ਐਂਟਰੀ ਕਰਨਗੇ ਕਾਂਗਰਸ ਪਾਰਟੀ ਦੇ ਵਿੱਚ। ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੇ ਕੈਰੀਅਰ ਦੀ, ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ ਛਵੀ ਦੀ, ਉਹ ਬੇਦਾਗ ਹੈ, ਉਸ ਤੇ ਕੋਈ ਦਾਗ ਨਹੀਂ ਹੈ, ਨਾ ਕੋਈ ਭ੍ਰਿਸ਼ਟਾ- ਭ੍ਰਿਸ਼ਟਾਚਾਰੀ ਦਾ ਦੋਸ਼ ਹੈ, ਬਸ ਗੱਲ ਕਰਨ ਦਾ ਸਲੀਕਾ ਵੀ ਹੈ, ਲਹਿਜ਼ਾ ਵੀ ਹੈ, ਹਠੀ ਦਿਮਾਗ ਵੀ ਹੈ। ਇਸ ਨੂੰ ਲੈ ਕੇ ਹੁਣ ਕਾਂਗਰਸ ਪਾਰਟੀ ਦੇ ਵਿੱਚ ਭੱਜ ਜਿਹੜੀ ਭੱਜ ਦੌੜ ਮਚ ਚੁੱਕੀ ਹੈ। ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਅਤੇ ਮੌਜੂਦਾ ਪਾਰਟੀ ਪ੍ਰਧਾਨ Raja Warring Raja Warring ਨੂੰ ਆਪਣੀ ਕੁਰਸੀ ਦੀ ਪੈ ਗਈ ਹੈ ਕਿ ਜੇਕਰ Navjot sidhu ਦੀ ਐਂਟਰੀ ਫਿਰ ਦੁਬਾਰਾ ਕਾਂਗਰਸ ਦੇ ਵਿੱਚ ਹੁੰਦੀ ਹੈ, ਕਿਉਂਕਿ ਉਹਦੀ ਐਂਟਰੀ ਨੂੰ ਕੋਈ ਰੋਕ ਨਹੀਂ ਸਕਦਾ, ਕਿਉਂਕਿ ਉਹ ਖਾਸਮ ਖਾਸ ਨੇ ਰਾਹੁਲ ਗਾਂਧੀ ਦੇ, ਪ੍ਰਿਯੰਕਾ ਗਾਂਧੀ ਦੇ, ਸੋਨੀਆ ਗਾਂਧੀ ਦੇ ਅਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਤੇ ਹਾਈ ਕਮਾਂਡ ਕਾਂਗਰਸ ਦੇ, ਕਿਉਂਕਿ ਉਹਨਾਂ ਦੀ ਛਵੀ ਤੇ ਮੈਂ ਤੁਹਾਨੂੰ ਅੱਗੇ ਹੀ ਦੱਸ ਚੁੱਕਾ, ਨਿਸ਼ਾਨੀਆਂ ਸਵਾਲ ਖੜ੍ਹੇ ਨਹੀਂ ਕੀਤੇ ਜਾ ਸਕਦੇ। ਹੁਣ ਜਿਹੜੇ ਮੌਜੂਦਾ ਪ੍ਰਧਾਨ ਨੇ ਅਤੇ ਨਵੇਂ ਬਣੇ ਸਾਂਸਦ Raja Warring ਨੂੰ ਵੀ ਭੱਜ ਦੌੜ ਪੈ ਗਈ ਹੈ ਆਪਣੀ ਕੁਰਸੀ ਨੂੰ ਲੈ ਕੇ। ਜੇਕਰ ਇੱਕ ਦੋ ਦਿਨਾਂ ਦੇ ਵਿੱਚ Navjot Singh sidhu ਆਉਂਦੇ ਨੇ, ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਦੇ ਨੇ, ਫਿਰ ਦੁਬਾਰਾ ਜੁਆਇਨ ਹੁੰਦੇ ਨੇ, ਤਾਂ ਫਿਰ ਉਹਨਾਂ ਨੂੰ ਕਿਸੇ ਅਹੁਦੇ ਦੇ ਨਾਲ ਨਵਾਜਿਆ ਜਾਵੇਗਾ। ਜੇ ਗੱਲ ਕਰੀਏ ਪ੍ਰਧਾਨਗੀ ਦੀ, ਪ੍ਰਧਾਨਗੀ ਨੂੰ ਲੈ ਕੇ ਤੇ ਆਲਰੇਡੀ ਪਹਿਲਾਂ ਹੀ ਰੌਲਾ ਪਿਆ ਹੋਇਆ ਹੈ। ਵਿਜੇ ਸਿੰਗਲਾ ਵਰਗਿਆਂ ਦਾ ਨਾਮ ਉੱਪਰ ਆ ਰਿਹਾ ਹੈ ਕਿ- ਕਿਉਂਕਿ ਉਹ ਵੀ ਖਾਸਮ ਖਾਸ ਦੱਸੇ ਜਾਂਦੇ ਨੇ ਰਾਹੁਲ ਗਾਂਧੀ ਦੇ। ਲੇਕਿਨ ਜੇਕਰ Navjot Singh sidhu ਇਸੇ ਹਫਤੇ ਦੇ ਵਿੱਚ ਐਂਟਰੀ ਮਾਰਦੇ ਨੇ ਕਾਂਗਰਸ ਪਾਰਟੀ ਦੇ ਵਿੱਚ, ਤੇ ਕਾਂਗਰਸ ਵਿੱਚ ਬੜੀ ਵੱਡੀ ਹਲਚਲ ਮਚੇਗੀ ਪੰਜਾਬ ਲੈਵਲ ਤੇ, ਕਿਉਂਕਿ ਨਵਜੋਤ ਸਿੰਘ ਕਿ- ਕਿਸੇ ਨੂੰ ਬਖਸ਼ਦੇ ਨਹੀਂ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿੰਦੇ ਨੇ, ਚਾਹੇ ਉਹ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿਉਂ ਨਾ ਹੋਣ, ਚਾਹੇ ਉਹ ਵਿਰੋਧੀ ਧਿਰ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਬਿਕਰਮਜੀਤ ਸਿੰਘ ਮਜੀਠੀਆ ਕਿਉਂ ਨਾ ਹੋਣ। ਬੇਬਾਕ ਬੋਲੀ, ਬੇਬਾਕ ਬੋਲਣਾ ਅਤੇ ਸੱਚ ਬੋਲਣਾ ਇਹ ਨਵਜੋਤ ਸਿੰਘ ਸਿੱਧੂ ਦੀ ਰਗ ਰਗ ਦੇ ਵਿੱਚ ਵਸਿਆ ਹੋਇਆ ਹੈ।
ਕਿਉਂਕਿ ਨਵਜੋਤ ਸਿੰਘ ਦੀ ਸਿੱਧੂ ਦੇ ਸਿਆਸੀ ਕੈਰੀਅਰ ਨੂੰ ਲੈ ਕੇ, ਪੋਲੀਟੀਸ਼ੀਅਨਸ ਕੈਰੀਅਰ ਨੂੰ ਲੈ ਕੇ ਉਸ ਤੇ ਕੋਈ ਸਵਾਲ ਖੜ੍ਹੇ ਨਹੀਂ ਕੀਤੇ ਜਾ ਸਕਦੇ। ਇਸ ਲਈ ਨਵਜੋਤ ਸਿੰਘ ਸਿੱਧੂ ਹੁਣ ਬੜੀ ਜਲਦੀ ਕਾਂਗਰਸ ਦੇ ਵਿੱਚ ਫਿਰ ਦੁਬਾਰਾ ਸ਼ਮੂਲੀਅਤ ਕਰਨ ਜਾ ਰਹੇ ਨੇ ਅਤੇ ਖਾਸਮ ਖਾਸ ਨੇ ਰਾਹੁਲ ਗਾਂਧੀ ਦੇ, ਪ੍ਰਿਯੰਕਾ ਗਾਂਧੀ ਦੇ, ਸੋਨੀਆ ਗਾਂਧੀ ਦੇ ਪ੍ਰਧਾਨਗੀ ਦੇ ਅਹੁਦੇ ਨਾਲ ਨਵਾਜੇਗੀ ਆਉਣ ਵਾਲੇ ਦਿਨਾਂ ਦੀ। ਇਸ ਲਈ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਵੱਲੋਂ ਪੰਜਾਬ ਦੇ, ਅਤੇ Raja Warring ਜਿਹੜੇ ਮੌਜੂਦਾ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਅਤੇ ਨਵੇਂ ਬਣੇ ਸਾਂਸਦ ਦੇ, ਉਹਨਾਂ ਨੂੰ ਵੀ ਭਾਜੜਾਂ ਪੈ ਗਈਆਂ ਨੇ ਕਿ ਜੇਕਰ ਆਉਂਦੇ ਨੇ ਉਹ ਇੱਕ ਇਕੜੀ ਕਰਨਗੇ, ਉਹ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਦੱਸਣਗੇ, ਕਿਉਂਕਿ ਨਵਜੋਤ ਸਿੰਘ ਸਿੱਧੂ ਅਨੁਸ਼ਾਸਨ ਪਸੰਦ ਇਨਸਾਨ ਵੀ ਮੰਨੇ ਜਾਂਦੇ ਨੇ। ਇਸ ਲਈ ਹੁਣ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਇਸ ਗੱਲ ਉੱਤੇ ਦੇਖ ਰਹੀਆਂ ਨੇ ਕਿ ਜੇਕਰ ਨਵਜੋਤ ਸਿੰਘ ਸਿੱਧੂ ਆਉਣਗੇ ਕਾਂਗਰਸ ਪਾਰਟੀ ਦੇ ਕਿਹੜੇ ਅਹੁਦੇ ਦੇ ਨਾਲ ਨਿਵਾਜਿਆ ਜਾਵੇਗਾ। Raja Warring ਨੂੰ ਤਾਂ ਭਾਜੜ ਪੈ ਗਈ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਪੈ ਗਈ ਹੈ, ਚਰਨਜੀਤ ਸਿੰਘ ਚੰਨੀ ਨੂੰ ਪੈ ਗਈ ਹੈ, ਕਿਉਂਕਿ ਉਹ ਟੋਕਾ ਟਕਾਈ ਦੇ ਵਿੱਚ ਦੇਰ ਨਹੀਂ ਲਾਉਂਦੇ, ਮੌਕੇ ਤੇ ਜਵਾਬ ਦੇ ਦਿੰਦੇ ਨੇ, ਭਾਵੇਂ ਚਰਨਜੀਤ ਸਿੰਘ ਚੰਨੀ ਹੋਵੇ, ਭਾਵੇਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੋਵੇ ਤੇ ਭਾਵੇਂ ਮੌਜੂਦਾ ਪ੍ਰਧਾਨ ਹੋਵੇ Raja Warring party ਦਾ। ਲੇਕਿਨ ਉਸ ਦੀ ਕੁਰਸੀ ਨੂੰ ਖਤਰਾ ਲਗਭਗ ਹੁਣ ਜਿਹੜਾ ਮੰਡਰਾ ਰਿਹਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਕਿਤੇ ਨਾ ਕਿਤੇ ਜਾ ਕੇ ਹੁਣ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕਰਨਗੇ ਅਤੇ ਜੇਕਰ ਆਉਂਦੇ ਨੇ ਤੇ ਕੋਈ ਤਾਂ ਕੋਈ ਅਹੁਦਾ ਜਿਹੜਾ ਹੈ ਸ਼ੁਰੂ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਨੂੰ ਦਿੱਤਾ ਜਾਵੇਗਾ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਕੱਲ੍ਹ ਜਿਹੜੀ ਚੁੱਪੀ ਉਹਨਾਂ ਨੇ ਤੋੜੀ ਹੈ, ਉਹ ਚੁੱਪੀ ਤੋੜਨ ਦੇ ਨਾਲ ਹੀ ਸੋਸ਼ਲ ਮੀਡੀਆ ਤੇ, ਨਿੱਜੀ ਚੈਨਲਾਂ ਤੇ, ਅਖਬਾਰਾਂ ਤੇ ਅਤੇ ਪਾਰਟੀਆਂ ਦੇ ਵਿੱਚ ਹਲਚਲ ਮਚ ਚੁੱਕੀ ਹੈ ਪੰਜਾਬ ਅਤੇ ਕਾਂਗਰਸ ਦੀ ਸਿਆਸਤ ਨੂੰ ਲੈ ਕੇ। ਧੰਨਵਾਦ।